Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਮੁੱਖ ਮੰਤਰੀ bhagwant mann ਨੇ ਪੰਜਾਬ ਦੇ ਸਾਰੇ ਸਰਕਾਰੀ ਸਕੂਲਾਂ ਨੂੰ ਦਿੱਤੇ ਵੱਡੇ ਹੁਕਮ, ਕਰਤਾ ਧਮਾਕੇਦਾਰ ਐਲਾਨ। ਪੰਜਾਬ ਸਰਕਾਰ ਨੇ ਮੁਲਾਜ਼ਮਾਂ ਨੂੰ ਦਿੱਤਾ ਵੱਡਾ ਤੋਹਫ਼ਾ, ਡੀਏ ਵਿੱਚ ਵਾਧੇ ਦਾ ਨੋਟੀਫਿਕੇਸ਼ਨ ਕੀਤਾ ਜਾਰੀ। ਔਰਤਾਂ ਨੂੰ ਰਾਖਵਾਂਕਰਨ ਨਾ ਦੇਣ ਤੇ ਹਾਈ ਕੋਰਟ ਵੱਲੋਂ ਪੰਜਾਬ ਸਰਕਾਰ ਨੂੰ ਵੱਡੇ ਹੁਕਮ, ਨੋਟਿਸ ਜਾਰੀ ਕਰਕੇ ਮੰਗਿਆ ਜਵਾਬ। ਨਵਜੋਤ ਸਿੰਘ ਸਿੱਧੂ ਨੇ ਟਿਕਾ ਕੇ ਦਿੱਤਾ ਪ੍ਰਤਾਪ ਬਾਜਵਾ ਨੂੰ ਠੋਕਵਾਂ ਜਵਾਬ, ਕਹੀਆਂ ਵੱਡੀਆਂ ਗੱਲਾਂ। ਰਾਜਪਾਲ ਪੁਰੋਹਿਤ ਨੇ ਇੱਕ ਹੋਰ ਬਿੱਲ ਨੂੰ ਦਿੱਤੀ ਮਨਜ਼ੂਰੀ, ਇੱਕ ਸਾਲ ਤੋਂ ਪਿਆ ਸੀ ਪੈਂਡਿੰਗ। ਪੰਜਾਬ ਦੇ ਮੌਸਮ ਬਾਰੇ ਮੌਸਮ ਵਿਭਾਗ ਵੱਲੋਂ ਵੱਡੀ ਖਬਰ, 23 ਦਸੰਬਰ ਨੂੰ ਮੀਂਹ ਪੈਣ ਦੀ ਦਿੱਤੀ ਚੇਤਾਵਨੀ। ਪੰਜਾਬ ਸਰਕਾਰ ਨੇ ਚਾਈਨਾ ਡੋਰ ਦੀ ਵਰਤੋਂ ਕਰਨ ਵਾਲਿਆਂ ਨੂੰ ਦਿੱਤੀ ਸਿੱਧੀ ਚੇਤਾਵਨੀ, ਫੜੇ ਗਏ ਤਾਂ ਹੋਵੇਗੀ ਕਾਰਵਾਈ। ਸੂਬਾ ਸਰਕਾਰ ਵੱਲੋਂ ਪੰਜਾਬ ਦੇ ਸਾਰੇ ਸਰਕਾਰੀ ਸਕੂਲਾਂ ਲਈ ਹੁਕਮ ਜਾਰੀ ਕੀਤੇ ਗਏ ਹਨ। ਮੁੱਖ ਮੰਤਰੀ bhagwant mann ਨੇ ਹੁਕਮ ਜਾਰੀ ਕੀਤੇ ਹਨ ਕਿ 31 ਮਾਰਚ 2024 ਦੇ ਬਾਅਦ ਕੋਈ ਵੀ ਸਰਕਾਰੀ ਸਕੂਲ ਦਾ ਬੱਚਾ ਜ਼ਮੀਨ ਉੱਤੇ ਨਹੀਂ ਬੈਠੇਗਾ। ਮਾਨ ਸਰਕਾਰ ਵੱਲੋਂ ਇਸ ਸੰਬੰਧੀ ਸਮੂਹ ਸਿੱਖਿਆ ਅਧਿਕਾਰੀ ਨੂੰ ਪੱਤਰ ਵੀ ਜਾਰੀ ਕਰ ਦਿੱਤਾ ਗਿਆ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ 31 ਮਾਰਚ 2024 ਤੋਂ ਬਾਅਦ ਕੋਈ ਵੀ ਸਰਕਾਰੀ ਸਕੂਲ ਦਾ ਬੱਚਾ ਬੈਂਚ ਤੋਂ ਹੇਠਾਂ ਜ਼ਮੀਨ ਤੇ ਨਹੀਂ ਬੈਠਣਾ ਚਾਹੀਦਾ। ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਕਿਸੇ ਸਕੂਲ ਵਿੱਚ ਬੈਂਚਾਂ ਦੀ ਘਾਟ ਹੈ ਤਾਂ ਉਹ 23 ਦਸੰਬਰ ਬਾਅਦ ਦੁਪਹਿਰ 3 ਵਜੇ ਤੱਕ ਦਫ਼ਤਰਾਂ ਨੂੰ ਬੈਂਚਾਂ ਦੀ ਜ਼ਰੂਰਤ ਬਾਰੇ ਦੱਸ ਸਕਦੇ ਹਨ ਤੇ ਹੋਰ ਬੈਂਚ ਹਾਸਲ ਕਰ ਸਕਦੇ ਹਨ। ਮੁੱਖ ਮੰਤਰੀ bhagwant mann ਨੇ 2 ਦਿਨ ਪਹਿਲਾਂ 1 ਦਸੰਬਰ ਤੋਂ ਸਰਕਾਰੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਲਈ ਮਹਿੰਗਾਈ ਭੱਤਾ 4% ਵਧਾਉਣ ਦਾ ਐਲਾਨ ਕੀਤਾ ਸੀ ਅਤੇ ਪੰਜਾਬ ਸਰਕਾਰ ਨੇ ਮੁਲਾਜ਼ਮਾਂ ਦੇ ਡੀਏ ਵਿੱਚ ਵਾਧੇ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ ਅਤੇ ਉਹਨਾਂ ਨੇ ਕਿਹਾ ਕਿ ਆਪ ਦੀ ਸਰਕਾਰ ਪੰਜਾਬ 'ਚ ਹਰ ਵਰਗ ਦੀ ਸਰਕਾਰ ਹੈ, ਇਸ 'ਚ ਕਿਸੇ ਵੀ ਵਰਗ ਨੂੰ ਪਿੱਛੇ ਨਹੀਂ ਛੱਡਿਆ ਜਾਵੇਗਾ। ਪੰਜਾਬ ਤਰੱਕੀ ਦੇ ਸਹੀ ਰਾਹ ਤੇ ਹੈ। ਮਾਨ ਸਰਕਾਰ ਦਾ ਹਰ ਫੈਸਲਾ ਪੰਜਾਬ ਦੇ ਲੋਕਾਂ ਦੀ ਭਲਾਈ ਲਈ ਹੈ ਤੇ ਇਸ ਵਾਰ ਸਾਡੀ ਸਰਕਾਰ ਨੇ ਸਾਰੇ ਸਰਕਾਰੀ ਕਰਮਚਾਰੀਆਂ ਨੂੰ ਨਵੇਂ ਸਾਲ ਦੇ ਮੌਕੇ ਤੇ ਤੋਹਫ਼ਾ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਇਹ ਵਾਧਾ 1 ਦਸੰਬਰ 2023 ਤੋਂ ਲਾਗੂ ਹੋਵੇਗਾ ਅਤੇ 3,25,000 ਸਰਕਾਰੀ ਕਰਮਚਾਰੀਆਂ ਤੇ 3,05,000 ਪੈਨਸ਼ਨਰਾਂ ਨੂੰ ਇਸ ਦਾ ਲਾਭ ਮਿਲੇਗਾ। ਡੀਏ ਦੇ ਇਸ ਵਾਧੇ ਨਾਲ ਪੰਜਾਬ ਸਰਕਾਰ ਨੂੰ ਸਾਲਾਨਾ 1100 ਕਰੋੜ ਰੁਪਏ ਦਾ ਬੋਝ ਪਵੇਗਾ। ਔਰਤਾਂ ਨੂੰ ਰਾਖਵਾਂਕਰਨ ਨਾ ਦੇਣ ਤੇ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਵੱਡੇ ਹੁਕਮ ਜਾਰੀ ਕਰਦਿਆਂ ਜਵਾਬ ਮੰਗਿਆ ਹੈ। ਪੰਜਾਬ ਸਰਕਾਰ ਔਰਤਾਂ ਬਾਰੇ ਕਿੰਨਾ ਸੋਚਦੀ ਹੈ, ਉਹ ਇਸ ਗੱਲ ਤੋਂ ਪਤਾ ਲੱਗਦਾ ਹੈ ਕਿ ਹਾਈ ਕੋਰਟ ਨੇ ਔਰਤਾਂ ਨੂੰ ਅਸਾਮੀਆਂ 'ਚ ਰਾਖਵਾਂਕਰਨ ਨਾ ਦੇਣ ਤੇ ਝਾੜ ਪਾਈ ਹੈ। ਨਾਲ ਹੀ ਹਾਈ ਕੋਰਟ ਨੇ ਪੰਜਾਬ ਦੇ ਐਡਵੋਕੇਟ ਜਨਰਲ ਦਫ਼ਤਰ ਵਿੱਚ ਲਾਅ ਅਫਸਰਾਂ ਦੀ ਨਿਯੁਕਤੀਆਂ ਵਿੱਚ ਔਰਤਾਂ ਨੂੰ 33% ਰਾਖਵਾਂਕਰਨ ਨਾ ਦੇਣ ਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ ਹੈ। ਰਾਖਵਾਂਕਰਨ ਨਾ ਦਿੱਤੇ ਜਾਣ ਦੀ ਇਹ ਪਟੀਸ਼ਨ ਔਰਤ ਸੁਨੈਨਾ ਵੱਲੋਂ ਪਾਈ ਗਈ ਹੈ। ਪਟੀਸ਼ਨਕਰਤਾ ਦਾ ਦੋਸ਼ ਹੈ ਕਿ ਸਰਕਾਰ ਨੇ ਸਿਰਫ ਜਨਰਲ ਅਤੇ ਅਨੁਸੂਚਿਤ ਜਾਤੀ ਸ਼੍ਰੇਣੀਆਂ ਵਿੱਚ ਰਾਖਵਾਂਕਰਨ ਦਿੱਤਾ ਹੈ, ਪਰ ਔਰਤਾਂ ਨੂੰ ਇਹਨਾਂ ਅਸਾਮੀਆਂ ਤੇ ਰਾਖਵਾਂਕਰਨ ਨਹੀਂ ਦਿੱਤਾ ਜਾ ਰਿਹਾ, ਜਿਸ ਤੇ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ ਹੈ। Punjabi Ekta ਚੈਨਲ ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ, ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਵੱਲੋਂ ਨਵਜੋਤ ਸਿੰਘ ਸਿੱਧੂ ਨੂੰ ਵੱਖਰਾ ਅਖਾੜਾ ਲਗਾਉਣ ਦੀ ਦਿੱਤੀ ਗਈ ਨਸੀਹਤ ਤੇ ਨਵਜੋਤ ਸਿੰਘ ਸਿੱਧੂ ਨੇ ਕਰਾਰਾ ਜਵਾਬ ਦਿੱਤਾ ਹੈ। ਟਵਿੱਟਰ ਤੇ ਭੜਾਸ ਕੱਢਦੇ ਹੋਏ ਇੱਕ ਪੋਸਟ ਸ਼ੇਅਰ ਕਰਕੇ ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਪੰਜਾਬ ਵਿਧਾਨ ਸਭਾ ਅੰਦਰ ਕਾਂਗਰਸ ਪਾਰਟੀ ਦੀ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਦੀ ਘਬਰਾਹਟ ਚੋਂ ਪੈਦਾ ਗੁੰਮਰਾਹਕੁੰਨ ਬਿਆਨ ਅਤੇ ਵਿਹਾਰ ਚਤੁਰਾਈ ਵਾਲੀ ਪੈਂਤੜੇਬਾਜ਼ੀ ਦਾ ਆਹੁਲਾ ਨਮੂਨਾ।
ਉਹਨਾਂ ਕਿਹਾ ਕਿ ਤੁਸੀਂ ਇੰਡੀਆ ਗੱਠਜੋੜ ਦੀ ਸਿਆਸਤ ਨਾ ਕਰੋ ਅਤੇ ਬੋਲੋ ਕਿ ਕਾਂਗਰਸ ਹਾਈਕਮਾਂਡ ਵੱਲੋਂ ਇਸ ਗੱਠਜੋੜ ਦੇ ਸਿਆਸੀ ਫੈਸਲਿਆਂ ਨੂੰ ਲਾਗੂ ਨਹੀਂ ਕਰਾਂਗੇ ਤਾਂ ਇਹ ਵੱਖਰਾ ਅਖਾੜਾ ਨਹੀਂ ਹੈ, ਪਰ ਜੇ ਸਿੱਧੂ ਇਹ ਆਖੇ ਕਿ ਹਾਈਕਮਾਂਡ ਨਾਲ ਖੜਾਂਗਾ ਤੇ ਪੰਜਾਬ ਲਈ ਲੜਾਂਗਾ ਤਾਂ ਇਹ ਵੱਖਰਾ ਅਖਾੜਾ ਕਿਵੇਂ ਹੋ ਗਿਆ? ਕਾਂਗਰਸ ਦੇ 78 ਤੋਂ 18 ਵਿਧਾਇਕ ਰਹਿਣ ਦੀ ਜ਼ਿੰਮੇਵਾਰੀ ਤੁਹਾਡੇ ਸਿਰ ਆਉਂਦੀ ਹੈ, ਨਾ ਕਿ ਪ੍ਰਧਾਨ ਹੋਣ ਵਜੋਂ ਨਵਜੋਤ ਸਿੰਘ ਸਿੱਧੂ ਸਿਰ ਹੈ। ਤੁਸੀਂ ਨਵਜੋਤ ਸਿੰਘ ਸਿੱਧੂ ਦਾ ਲੁੱਟ ਖਤਮ ਕਰਨ ਵਾਲਾ ਪੰਜਾਬ ਏਜੰਡਾ ਨਕਾਰ ਕੇ ਅਨੁਸੂਚਿਤ ਜਾਤੀ ਦਾ ਪੱਤਾ ਖੇਡਿਆ ਹੈ। ਇਹ ਨਤੀਜਾ ਤੁਹਾਡੀ ਬਾਦਲ ਕਿਆਂ ਨਾਲ ਉੱਤਰ ਕਾਟੋ ਮੈਂ ਚੜ੍ਹਾਂ ਵਾਲੀ ਸਿਆਸਤ ਕਰਨਾ ਹੈ। ਬਾਜਵਾ ਸਾਹਿਬ, ਸਿੱਧੂ ਨੂੰ ਪੰਜਾਬ ਕਾਂਗਰਸ ਦਾ ਪ੍ਰਧਾਨ ਬਣਾਉਣ ਵੇਲੇ ਤਾਂ ਤੁਸੀਂ ਸਿਸਵਾ ਫਾਰਮ ਤੇ ਜਾ ਕੇ ਕੈਪਟਨ ਅਮਰਿੰਦਰ ਸਿੰਘ ਨਾਲ ਪਿਆਰ ਪੀਂਘਾਂ ਝੂਟਦੇ ਸੀ। ਤੁਹਾਡੇ 2 ਸਾਲ ਤੋਂ ਐਲਾਨਵੰਤ ਸਰਕਾਰ ਦੀਆਂ ਕਿਹੜੀਆਂ-ਕਿਹੜੀਆਂ ਨੀਤੀਆਂ ਖਿਲਾਫ ਅਖਾੜਾ ਲੱਗਿਆ ਹੈ, ਇਹ ਦੱਸੋ। ਤੁਹਾਡੀ ਕਾਂਗਰਸ ਸਰਕਾਰ ਦੀਆਂ ਕਿਹੜੀਆਂ-ਕਿਹੜੀਆਂ ਨੀਤੀਆਂ ਅਤੇ ਫੈਸਲਿਆਂ ਨੂੰ ਭਗਵੰਤ ਐਲਾਨਵੰਤ ਸਰਕਾਰ ਉਲੰਘ ਕਰ ਰਹੀ ਹੈ? ਨਵਜੋਤ ਸਿੰਘ ਸਿੱਧੂ ਨੇ ਐਲਾਨਵੰਤ ਸਰਕਾਰ ਦੀਆਂ ਨੀਤੀਆਂ ਅਤੇ ਫੈਸਲਿਆਂ ਉੱਪਰ ਹਮਲਾ ਕੀਤਾ ਹੈ ਤੇ ਤੁਹਾਨੂੰ ਕਿਉਂ ਤਕਲੀਫ ਹੋ ਰਹੀ ਹੈ? ਵਿਧਾਨ ਸਭਾ ਦੀ ਚੋਣ ਹਾਰਨ ਤੋਂ ਬਾਅਦ ਵੀ ਸਿੱਧੂ ਨੇ ਆਪ ਸਰਕਾਰ ਦੀਆਂ ਗਰੰਟੀਆਂ ਪੂਰੇ ਨਾ ਕਰਨ ਦੀ ਸਿਆਸਤ ਖਿਲਾਫ ਹਮਲਾ ਕੀਤਾ ਸੀ ਅਤੇ ਐਲਾਨਵੰਤ ਨੂੰ ਉਸ ਨੂੰ ਗੱਲਬਾਤ ਕਰਨ ਲਈ ਸੱਦਾ ਦੇਣ ਲਈ ਮਜਬੂਰ ਹੋਣਾ ਪਿਆ ਸੀ। ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਵਿਜੀਲੈਂਸ ਬਿਊਰੋ ਬਿੱਲ 2022 ਨੂੰ ਮਨਜ਼ੂਰੀ ਦੇ ਦਿੱਤੀ ਹੈ, ਜੋ ਕਿ 1 ਸਾਲ ਤੋਂ ਵੱਧ ਸਮੇਂ ਤੋਂ ਪੈਂਡਿੰਗ ਸੀ। ਮੁੱਖ ਮੰਤਰੀ bhagwant mann ਨੇ 1 ਅਕਤੂਬਰ 2022 ਨੂੰ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੱਲੋਂ ਬਣਾਏ ਕਮਿਸ਼ਨ ਨੂੰ ਭੰਗ ਕਰਨ ਲਈ ਬਿੱਲ ਪੇਸ਼ ਕੀਤਾ ਸੀ। ਇਸੇ ਸਾਲ 10 ਅਕਤੂਬਰ ਨੂੰ ਇਸ ਨੂੰ ਰਾਜਪਾਲ ਕੋਲ ਭੇਜਿਆ ਗਿਆ ਸੀ, ਪਰ ਮੁੱਖ ਮੰਤਰੀ ਅਤੇ ਰਾਜਪਾਲ ਵਿਚਾਲੇ ਤਣਾਅਪੂਰਨ ਸੰਬੰਧਾਂ ਕਾਰਨ ਇਹ ਬਿੱਲ ਲਟਕ ਗਿਆ ਸੀ। ਇਹ ਬਿੱਲ ਨੂੰ ਮਨਜ਼ੂਰੀ ਮਿਲਣ ਤੋਂ ਬਾਅਦ ਜੱਜ ਮਹਿਤਾਬ ਸਿੰਘ ਗਿੱਲ ਦੀ ਛੁੱਟੀ ਤੈਅ ਹੋ ਗਈ ਸੀ। ਪੰਜਾਬ ਵਿੱਚ ਰਾਤ ਦੇ ਬਾਅਦ ਹੁਣ ਦਿਨ ਦਾ ਪਾਰਾ ਵੀ ਸਧਾਰਨ ਤੋਂ ਹੇਠਾਂ ਪਹੁੰਚ ਗਿਆ ਹੈ। ਬਠਿੰਡਾ ਦਾ ਅਧਿਕਤਮ ਤਾਪਮਾਨ 21 ਡਿਗਰੀ ਦਰਜ ਕੀਤਾ ਗਿਆ ਹੈ, ਜੋ ਕਿ ਸਧਾਰਨ ਤੋਂ 0.9 ਡਿਗਰੀ ਸੈਲਸੀਅਸ ਘੱਟ ਰਿਹਾ ਹੈ। ਪੰਜਾਬ ਦੇ 9 ਜ਼ਿਲ੍ਹਿਆਂ ਵਿੱਚ ਘੱਟੋ ਘੱਟ ਪਾਰਾ ਸ਼ਿਮਲਾ, ਧਰਮਸ਼ਾਲਾ ਤੋਂ ਵੀ ਹੇਠਾਂ ਚਲਾ ਗਿਆ ਹੈ। ਪੰਜਾਬ ਦੇ ਫਰੀਦਕੋਟ ਦਾ ਨਿਊਨਤਮ ਤਾਪਮਾਨ ਸਭ ਤੋਂ ਘੱਟ ਦਰਜ ਕੀਤਾ ਗਿਆ ਹੈ। ਇੱਥੇ ਰਾਤ ਦਾ ਪਾਰਾ 4 ਡਿਗਰੀ ਸੈਲਸੀਅਸ ਪਹੁੰਚ ਗਿਆ ਹੈ। ਰੋਪੜ, ਫਿਰੋਜ਼ਪੁਰ, ਗੁਰਦਾਸਪੁਰ, ਅੰਮ੍ਰਿਤਸਰ, ਲੁਧਿਆਣਾ ਦਾ ਘੱਟੋ ਘੱਟ ਤਾਪਮਾਨ 5 ਡਿਗਰੀ ਤੋਂ ਘੱਟ ਦਰਜ ਕੀਤਾ ਗਿਆ ਹੈ। ਦੂਜੇ ਪਾਸੇ ਮੌਸਮ ਵਿਭਾਗ ਮੁਤਾਬਿਕ ਆਉਣ ਵਾਲੇ 4 ਦਿਨ ਬਾਅਦ ਪੰਜਾਬ ਦੇ 19 ਜ਼ਿਲ੍ਹਿਆਂ ਵਿੱਚ ਸੰਘਣੀ ਧੁੰਦ ਦੇ ਨਾਲ ਸੀਤ ਲਹਿਰ ਚੱਲ ਸਕਦੀ ਹੈ ਅਤੇ ਨਾਲ ਹੀ 23 ਦਸੰਬਰ ਨੂੰ ਪੰਜਾਬ ਦੇ ਕੁਝ ਇਲਾਕਿਆਂ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ, ਜਿਸ ਨਾਲ ਠੰਡ ਦਾ ਪ੍ਰਕੋਪ ਵਧੇਗਾ। ਲੋਹੜੀ, ਮਾਘੀ ਦੀ ਸੰਗਰਾਂਦ ਅਤੇ ਬਸੰਤ ਪੰਚਮੀ ਦੇ ਤਿਉਹਾਰਾਂ ਦੇ ਦਸਤਕ ਦਿੰਦੇ ਹੀ ਇੱਕ ਵਾਰ ਫਿਰ ਪਤੰਗਬਾਜ਼ੀ ਦੇ ਸ਼ੌਕੀਨਾਂ ਵੱਲੋਂ ਮਾਰੂ ਚਾਈਨਾ ਡੋਰ ਦੀ ਵਰਤੋਂ ਕਾਰਨ ਬੇਗੁਨਾਹੀ ਮਨੁੱਖੀ ਜਾਨਾਂ ਤੇ ਬੇਜ਼ੁਬਾਨ ਪਸ਼ੂ ਪੰਛੀਆਂ ਦੇ ਸਿਰ ਤੇ ਮੌਤ ਦਾ ਖਤਰਾ ਮੰਡਰਾਉਣ ਦੀਆਂ ਸੰਭਾਵਨਾਵਾਂ ਜ਼ੋਰ ਫੜਨ ਲੱਗੀਆਂ ਹਨ। ਅਜਿਹੇ 'ਚ ਪੰਜਾਬ ਸਰਕਾਰ ਵੱਲੋਂ ਖੂਨੀ ਡੋਰ ਦੀ ਵਰਤੋਂ ਖਿਲਾਫ ਸਖਤ ਕਦਮ ਉਠਾਉਂਦੇ ਹੋਏ ਚਾਈਨਾ ਡੋਰ ਨਾਲ ਪਤੰਗ ਉਡਾਉਣ, ਡੋਰ ਵੇਚਣ ਅਤੇ ਖਰੀਦਣ ਵਾਲਿਆਂ ਖਿਲਾਫ ਫੜੇ ਜਾਣ ਤੇ 5 ਸਾਲ ਦੀ ਕੈਦ ਅਤੇ 1 ਲੱਖ ਰੁਪਏ ਜੁਰਮਾਨਾ ਕਰਨ ਦੀ ਸਖਤ ਚੇਤਾਵਨੀ ਦਿੱਤੀ ਹੈ। ਉਹਨਾਂ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਕਿ ਜ਼ਿਲ੍ਹਾ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਲੁਧਿਆਣਾ ਜ਼ਿਲ੍ਹੇ ਵਿੱਚ ਵਿਭਾਗੀ ਮੁਲਾਜ਼ਮਾਂ ਦੀਆਂ ਵੱਖ-ਵੱਖ ਟੀਮਾਂ ਬਣਾ ਕੇ ਵੱਡਾ ਆਪਰੇਸ਼ਨ ਚਲਾਇਆ ਜਾਵੇਗਾ, ਜਿਸ ਵਿੱਚ ਵਿਭਾਗੀ ਮੁਲਾਜ਼ਮਾਂ ਵੱਲੋਂ ਚਾਈਨਾ ਡੋਰ ਵੇਚਣ ਵਾਲੇ ਸਾਰੇ ਸ਼ੱਕੀ ਦੁਕਾਨਦਾਰਾਂ ਦੀਆਂ ਦੁਕਾਨਾਂ, ਗੋਦਾਮਾਂ ਤੇ ਲੋੜ ਪੈਣ ਤੇ ਲੋਕਾਂ ਦੇ ਘਰਾਂ ਵਿੱਚ ਵੀ ਚੈਕਿੰਗ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਇਸ ਦੌਰਾਨ ਜੇਕਰ ਵਿਭਾਗੀ ਮੁਲਾਜ਼ਮਾਂ ਨੂੰ ਮੌਕੇ ਤੇ ਚਾਈਨਾ ਡੋਰ ਬਰਾਮਦ ਹੁੰਦੀ ਹੈ ਤਾਂ ਸੰਬੰਧਿਤ ਦੁਕਾਨਦਾਰ ਜਾਂ ਵਿਅਕਤੀ ਖਿਲਾਫ ਮੌਕੇ ਤੇ ਕੇਸ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਅੱਜ ਬਹੁਤ ਖੁਸ਼ੀਆਂ ਭਰਿਆ ਦਿਨ ਹੈ ਕਿ ਮੈਨੂੰ ਮੌਕਾ ਮਿਲਿਆ ਕਿ ਮੈਂ ਆਪਣੀਆਂ ਭੈਣਾਂ ਦੇ ਰੂਬਰੂ ਹੋਵਾਂ, ਮੈਂ ਆਪਣੀਆਂ ਮਾਵਾਂ ਦੇ ਰੂਬਰੂ ਹੋ ਸਕਾਂ। ਤੇ ਉਹ ਤੋਂ ਜ਼ਿਆਦਾ ਖੁਸ਼ੀ ਦੀ ਇਹ ਗੱਲ ਹੈ ਕਿ ਜਿੰਨੀਆਂ ਮਾਵਾਂ ਭੈਣਾਂ ਇੱਥੇ ਬੈਠੀਆਂ ਨੇ, ਸਾਰਿਆਂ ਦੇ ਮੂੰਹ ਤੇ ਇੱਕ ਖੁਸ਼ੀ ਹੈ, ਕਿਉਂਕਿ ਅੱਜ ਉਹਨਾਂ ਨੂੰ ਰੁਜ਼ਗਾਰ ਮਿਲਿਆ। ਅੱਜ ਉਹ ਸੈਲਫ ਇੰਡੀਪੈਂਡੈਂਟ ਜਿਹਨੂੰ ਆਪਾਂ ਕਹਿੰਦੇ ਆ, ਉਹ ਹੋਈਆਂ ਨੇ। ਬਹੁਤ ਸਾਰੀਆਂ ਲੇਡੀਜ਼ ਮੈਨੂੰ ਅੰਦਰ ਵੀ ਮਿਲੀਆਂ, ਉਹ ਕਹਿੰਦੀਆਂ ਵੀ ਪਹਿਲਾਂ ਤਾਂ ਘਰ ਵਾਲਿਆਂ ਦੀਆਂ ਝਿੜਕਾਂ ਖਾਂਦੀਆਂ ਸੀ, ਪੈਸੇ ਮੰਗਦੀਆਂ ਵੀ ਡਰਦੀਆਂ ਸੀ, ਕੋਈ ਚੀਜ਼ ਲੈਣ ਤੋਂ ਗੁਰੇਜ਼ ਕਰਦੀਆਂ ਸੀ ਕਿ ਨਾ ਲਈਏ, ਘਰਦਿਆਂ ਤੋਂ ਪੈਸੇ ਮੰਗਣੇ ਪੈਣਗੇ। ਪਰ ਅੱਜ ਮਾਨ ਸਰਕਾਰ ਦੀ ਦੇਣ ਸਦਕਾ ਉਹ ਲੇਡੀਜ਼ ਨੂੰ ਇੰਨਾ ਕੈਪੇਬਲ ਕਰਤਾ ਸਰਕਾਰ ਨੇ ਕਿ ਉਹ ਆਪਣਾ ਰੁਜ਼ਗਾਰ ਚਲਾਉਂਦੀਆਂ ਨੇ, ਆਪਣਾ ਘਰ ਚਲਾਉਂਦੀਆਂ ਨੇ, ਆਪਣੀ ਚੀਜ਼ ਜਿਹੜੀ ਉਹਨਾਂ ਨੂੰ ਲੋੜ ਹੈ ਉਹ ਲੈ ਸਕਦੀਆਂ ਨੇ। ਬੜੀਆਂ ਲੇਡੀਜ਼ ਨੇ ਮੈਨੂੰ ਕਿਹਾ ਕਿ ਅਸੀਂ ਸਿਰਫ 8ਵੀਂ ਕਲਾਸ ਤੱਕ ਪੜ੍ਹਾਈ ਕੀਤੀ ਸੀ, ਕੋਈ 10ਵੀਂ ਪਾਸ ਸੀ, ਕੋਈ 8ਵੀਂ ਪਾਸ ਸੀ। ਇਹ ਪੈਸਿਆਂ ਨਾਲ ਜਿਹੜਾ ਰੁਜ਼ਗਾਰ ਤੋਂ ਜਿਹੜਾ ਇੱਕ ਵਰਦੀ ਜਿਹੜੇ ਸਟਿਚ ਕਰ ਰਹੀਆਂ ਨੇ, ਜਿਹੜੀ ਸਕੂਲ ਦੀਆਂ ਯੂਨੀਫਾਰਮ ਸਟਿਚ ਕਰ ਰਹੀਆਂ ਨੇ, ਉਹਦੇ ਤੋਂ ਜਿਹੜਾ ਪੈਸਾ ਆ ਰਿਹਾ ਹੈ ਉਹਦੇ ਨਾਲ ਉਹ ਅੱਗੇ ਵੀ ਪੜ੍ਹ ਰਹੀਆਂ ਨੇ। ਸੋ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਐਮਐਲਏ ਸਾਹਿਬ ਦੀ ਮਿਹਨਤ ਸਦਕਾ, ਮਾਨ ਸਰਕਾਰ ਦੀ ਦੇਣ ਸਦਕਾ ਇਹ ਸਾਰਾ ਜਿਹੜਾ ਕੰਟਰੈਕਟ ਹੈ ਵਰਦੀਆਂ ਦਾ, ਇਹ ਅੱਜ ਆਮ ਪਰਿਵਾਰਾਂ ਦੇ ਲੇਡੀਜ਼ ਨੂੰ ਮਿਲਿਆ। ਇਹ ਕੰਟਰੈਕਟ ਪਹਿਲਾਂ ਵੀ ਮਿਲਦੇ ਸੀਗੇ, ਪਰ ਪਹਿਲਾਂ ਵੱਡੇ ਵੱਡੇ ਘਰ ਵਾਲੇ, ਵੱਡੇ ਵੱਡੇ ਫੈਕਟਰੀਆਂ ਵਾਲੇ ਲੈ ਜਾਂਦੇ ਸੀਗੇ। ਸਾਡੀਆਂ ਲੇਡੀਜ਼ ਬਾਰੇ, ਸਾਡੀਆਂ ਭੈਣਾਂ ਬਾਰੇ ਕਦੇ ਕਿਸੇ ਸਰਕਾਰ ਨੇ ਨਹੀਂ ਸੋਚਿਆ ਕਿ ਉਹ ਕਿਵੇਂ ਆਪਦੇ ਘਰ ਦਾ ਗੁਜ਼ਾਰਾ ਕਰਦੀਆਂ ਹੋਣਗੀਆਂ, ਕਿਵੇਂ ਆਪਦੇ ਬੱਚੇ ਪਾਲਦੀਆਂ ਹੋਣਗੀਆਂ। ਜੇ ਅੱਜ ਵੀ ਆਪਾਂ ਦੇਖੀਏ ਤੇ ਲੇਡੀਜ਼ ਆਪਣੇ ਬੱਚਿਆਂ ਨਾਲ ਬੈਠੀਆਂ ਨੇ ਇੱਥੇ। ਜੇ ਲੇਡੀਜ਼ ਆਪਦੇ ਘਰ ਦਾ ਖਰਚਾ ਚਲਾ ਸਕਦੀਆਂ ਨੇ, ਆਪਦਾ ਪਰਿਵਾਰ ਪਾਲ ਸਕਦੀਆਂ ਨੇ, ਤੇ ਹੋਰ ਵੀ ਬਹੁਤ ਕੁਝ ਕਰ ਸਕਦੀਆਂ ਨੇ। ਟੈਲੈਂਟ ਦੀ ਸਾਡੇ ਲੇਡੀਜ਼ 'ਚ ਕੋਈ ਕਮੀ ਨਹੀਂ ਹੈਗੀ, ਪਰ ਕਮੀ ਸੀਗੀ ਸਰਕਾਰਾਂ ਦੀ ਨੀਅਤ ਖਰਾਬ ਸੀ। ਸਰਕਾਰਾਂ ਨੇ ਇਹ ਨਹੀਂ ਸੋਚਿਆ ਕਿ ਕਿਵੇਂ ਇੱਕ ਗਰੀਬ ਦੇ ਘਰ ਦਾ ਗੁਜ਼ਾਰਾ ਚੱਲਦਾ ਹੈ। ਸੋ ਜਿਹੜੀ ਇਹ ਸੋਚ ਹੈ, ਸ਼ੁਰੂਆਤ ਅੱਜ ਸ਼ੁਤਰਾਣੇ ਤੋਂ ਹੋਈ ਹੈ, ਪਰ ਮੈਨੂੰ ਲੱਗਦਾ ਹੈ ਹੋਰ ਹਲਕੇ ਦੀਆਂ ਵੀ ਲੇਡੀਜ਼ ਨੇ ਹੁਣ ਇਹੀ ਮੰਗ ਕਰਨੀ ਹੈ ਕਿ ਸਾਨੂੰ ਵੀ ਇਦਾਂ ਦਾ ਹੀ ਰੁਜ਼ਗਾਰ ਪ੍ਰੋਵਾਈਡ ਹੋਵੇ। ਸੋ ਅੱਜ ਬਹੁਤ ਖੁਸ਼ੀ ਹੋਈ ਹੈ ਤੇ ਇਦਾਂ ਹੀ ਚੱਲਦਾ ਰਹੇ। ਪੜ੍ਹੇ ਲਿਖੇ ਜਿਹੜੇ ਨੌਜਵਾਨ ਨੇ ਉਹ ਤਾਂ ਰੁਜ਼ਗਾਰ ਲੈ ਹੀ ਲੈਂਦੇ ਨੇ, ਆਪਾਂ ਦੇਖਦੇ ਹਾਂ ਵੀ ਨੌਕਰੀਆਂ ਵੀ ਸਰਕਾਰ ਦੇ ਰਹੀ ਹੈ, ਪਰ ਆਮ ਜਿਹੜੀਆਂ ਘਰ 'ਚ ਲੇਡੀਜ਼ ਬੈਠੀਆਂ ਨੇ ਉਹਨਾਂ ਬਾਰੇ ਵੀ ਸੋਚਣਾ ਸਰਕਾਰਾਂ ਦਾ ਹੀ ਕੰਮ ਹੈ ਜੀ। ਸਰਕਾਰਾਂ ਨੇ ਕਦੇ ਸਾਡੇ ਬਾਰੇ ਨਹੀਂ ਸੋਚਿਆ।
ਜੇ ਸਰਕਾਰ ਸੋਚ ਰਹੀ ਹੈ ਤੇ ਬਹੁਤ ਅਸੀਂ ਧੰਨਵਾਦ ਕਰਦੇ ਹਾਂ, being a lady as well, ਮੈਂ ਧੰਨਵਾਦ ਕਰਦੀ ਹਾਂ ਮਾਨ ਸਰਕਾਰ ਦਾ ਵੀ, ਜਿਹੜੇ ਘਰ ਬੈਠੀਆਂ ਲੇਡੀਜ਼ ਨੂੰ ਬਾਹਰ ਕੱਢਿਆ ਤਾਂ ਉਹਨਾਂ ਦਾ ਐਕਸਪੋਜ਼ਰ ਵੀ ਹੋਵੇ, ਉਹ ਹੋਰ ਵੀ ਬਹੁਤ ਕੁਝ ਸਿੱਖ ਸਕਦੀਆਂ ਨੇ, ਨਾ ਕੇਵਲ ਸਿਲਾਈ, ਹੋਰ ਵੀ ਬਹੁਤ ਸਾਰੇ ਕੰਮ ਨੇ ਜਿਹੜੀਆਂ ਅਸੀਂ ਲੇਡੀਜ਼ ਅੱਗੇ ਹੋ ਕੇ ਕਰ ਸਕਦੀਆਂ। ਸੋ ਇੱਕ ਵਾਰੀ ਤੁਸੀਂ ਸਾਰੀਆਂ ਆਪਣੇ ਨਾਮ ਤੇ ਜ਼ਰੂਰ ਤਾੜੀ ਲਾਓ ਜੀ। ਹਾਂਜੀ, ਸਾਡੇ ਡੀਸੀ ਮੈਡਮ ਵੀ ਲੇਡੀ ਨੇ ਤੇ ਐਸਡੀਐਮ ਮੈਡਮ ਵੀ ਲੇਡੀ ਨੇ। ਸਤਿ ਸ਼੍ਰੀ ਅਕਾਲ। ਸੋ ਬਹੁਤ ਖੁਸ਼ੀ ਹੈ ਅੱਜ ਤੇ ਉਮੀਦ ਕਰਦੇ ਹਾਂ ਜਿਹੜੀ ਲਹਿਰ ਹੈ, ਜਿਹੜੀ ਨੌਕਰੀਆਂ ਦੇਣ ਦੀ, ਰੁਜ਼ਗਾਰ ਦੇਣ ਦੀ ਲਹਿਰ ਹੈ, ਇਸੇ ਤਰ੍ਹਾਂ ਨਿਰੰਤਰ ਚੱਲਦੀ ਰਹੇ ਪੰਜਾਬ 'ਚ। ਪੰਜਾਬ ਖੁਸ਼ਹਾਲ ਹੋਵੇ, ਦੁਬਾਰਾ ਹੱਸਦਾ ਵਸਦਾ ਪੰਜਾਬ, ਰੰਗਲਾ ਪੰਜਾਬ ਜਿਹੜਾ ਦੁਬਾਰਾ ਬਣੇ, ਇਹੀ ਸਾਡੀ ਆਸ ਹੈ, ਇਹੀ ਅਸੀਂ ਦੁਆ ਕਰਦੇ ਹਾਂ ਪਰਮਾਤਮਾ ਅੱਗੇ।
ਪਿੰਡਾਂ ਦੇ ਅੰਦਰ ਪਰਿਵਾਰਾਂ ਦੇ ਜਿਹੜੀਆਂ ਵਾਹੀ ਵਾਲੀਆਂ ਜ਼ਮੀਨਾਂ, ਉਹਦੇ ਤਕਸੀਮਾਂ ਦੇ ਕੇਸ ਸੀਗੇ, ਉਹ ਵੀ ਤੈਅ ਕਰਤਾ ਕਿ 1 ਜਨਵਰੀ ਤੋਂ ਲੈ ਕੇ 13 ਅਪ੍ਰੈਲ ਤੱਕ ਪਿੰਡਾਂ ਦੇ ਵਿੱਚ ਕੈਂਪ ਲਾਵਾਂਗੇ। ਜਿਸ ਵੀ ਪਰਿਵਾਰ ਦੀ ਕੋਈ ਤਕਸੀਮ ਦਾ ਕੇਸ ਰਹਿੰਦਾ, ਉਹ ਉੱਥੇ ਕਰ ਸਕਦਾ। ਆਪਾਂ 13 ਅਪ੍ਰੈਲ ਤੱਕ ਸਾਰੇ ਪੰਜਾਬ ਦੇ ਵਿੱਚ ਇਹਨੂੰ ਮਤਲਬ ਜਿਹੜਾ ਉਹ ਕੰਪਲੀਟ ਕਰਾਂਗੇ। ਇੱਕ ਕਿਸਾਨਾਂ ਦੀ ਮੰਗ ਸੀ ਕਿ ਜਿਹੜੀਆਂ ਕੋਆਪਰੇਟਿਵ ਸੁਸਾਇਟੀਆਂ, ਉਹਨਾਂ ਦੇ ਖਾਤੇ ਜਿਹੜੇ ਬੰਦ ਕੀਤੇ ਪਿਛਲੇ ਕਾਫੀ ਸਮੇਂ ਤੋਂ, ਉਹ ਵੀ ਅੱਜ ਤੋਂ ਮਤਲਬ ਸੀਐਮ ਸਾਹਿਬ ਨੇ ਸ਼ੁਰੂ ਕਰਤੇ। ਔਰ ਇੱਕ ਕਿਸਾਨਾਂ ਨੂੰ ਇੱਕ ਖਦਸ਼ਾ ਸੀਗਾ ਕਿ ਜਿਹੜੇ ਪਿੰਡਾਂ ਦੇ ਵਿੱਚ ਬਿਜਲੀ ਦੇ ਮੀਟਰ ਲੱਗ ਰਹੇ ਆ, ਵੀ ਇਹਨਾਂ ਤੇ ਕੋਈ ਮੁੜ ਕੇ ਸਿਮ ਸੁਮ ਨਾ ਲੱਗ ਜੇ, ਤੇ ਮਾਨ ਸਾਹਿਬ ਨੇ ਕਲੀਅਰ ਕੀਤਾ ਕਿ ਅਸੀਂ ਕੋਈ ਇੱਦਾਂ ਨਹੀਂ ਹੈ, ਅਸੀਂ ਕੁਛ ਨਹੀਂ ਇੱਦਾਂ ਦਾ ਕਰ ਰਹੇ ਔਰ ਨਾ ਅਸੀਂ ਇੱਦਾਂ ਦੇ ਕੋਈ ਮੀਟਰ ਲਾਵਾਂਗੇ, ਨਾ ਇੱਦਾਂ ਦਾ ਕੋਈ ਸਿਸਟਮ ਕਰਾਂਗੇ। ਹਾਂ ਠੀਕ ਹੈ, ਅੱਜ ਦੀ ਟੈਕਨੋਲੋਜੀ ਦੇ ਹਾਣ ਦੇ ਨਵੀਆਂ ਨਵੀਆਂ ਚੀਜ਼ਾਂ ਆ ਰਹੀਆਂ ਰੋਜ਼, ਉਹ ਜਿਹੜੇ ਸਮਾਰਟ ਮਤਲਬ ਲੱਗ ਰਹੇ ਆ ਮੀਟਰ, ਉਹਨਾਂ ਦਾ ਮਤਲਬ ਇਹ ਨਹੀਂ ਹੈ ਕਿ ਪ੍ਰੀਪੇਡ ਨੇ ਜਾਂ ਕੁਛ ਇੱਦਾਂ ਦਾ, ਨਾ ਮਤਲਬ ਹੀ ਨਹੀਂ, ਇੱਦਾਂ ਦਾ ਕੋਈ ਕੰਮ ਨਹੀਂ ਕਰਾਂਗੇ। ਸੋ ਬਹੁਤ ਬਹੁਤ ਮੰਗਾਂ ਸੀਗੀਆਂ। ਇੱਕ ਸੀਗੀ ਕਿ ਜਿਹੜੇ ਕਿਸਾਨ ਸਾਡੇ ਸ਼ਹੀਦ ਹੋਏ ਬਾਰਡਰ ਦੇ ਉੱਤੇ, ਲੰਮਾ ਸੰਘਰਸ਼ ਚੱਲਿਆ, ਉਹਨਾਂ ਦੇ ਕੁਝ ਕੇਸ ਰਹਿੰਦੇ, ਕਰੀਬ 750 ਸੀਗਾ। ਅਸੀਂ ਉਹਦਾ ਪਹਿਲਾਂ ਹੀ 5-5 ਲੱਖ ਰੁਪਈਆ ਦਿੱਤਾ ਪਰਿਵਾਰਾਂ ਨੂੰ, ਅਸੀਂ ਮਤਲਬ ਜਿਹੜਾ ਉਹ ਇੱਕ ਇੱਕ ਜੀ ਨੂੰ ਨੌਕਰੀ ਵੀ ਦਿੱਤੀ ਹੈ। ਤੇ ਮੇਰਾ ਖਿਆਲ ਹੈ ਕਰੀਬ 250-250 ਦੇ ਲਾਗੇ ਚਾਗੇ ਕੇਸ ਰਹਿੰਦੇ ਜਿਹਨਾਂ ਨੂੰ ਨੌਕਰੀਆਂ ਨਹੀਂ ਮਿਲੀਆਂ, ਉਹ ਵੀ 31 ਮਾਰਚ ਤੱਕ ਸੀਐਮ ਸਾਹਿਬ ਨੇ ਕਿਹਾ ਕਿ ਅਸੀਂ ਵੱਲੋਂ ਜਿਹੜਾ ਉਹਨੂੰ ਕੰਪਲੀਟ ਕਰ ਦਿਆਂਗੇ। ਔਰ ਇੱਕ ਜਿਹੜਾ ਪਾਣੀ ਨਹਿਰਾਂ ਦੇ ਵਿੱਚੋਂ ਜਿਹੜਾ ਟਿਊਬਵੈੱਲ ਦੇ ਵਿੱਚ ਕੁਛ ਏਰੀਆ ਪੰਜਾਬ ਦਾ ਇੱਦਾਂ ਦਾ, ਉੱਥੇ ਮਤਲਬ ਨਹਿਰਾਂ ਦੇ ਵਿੱਚੋਂ ਪਾਣੀ ਚੁੱਕਣਾ ਪੈਂਦਾ। ਬਾਕੀ ਪੰਜਾਬ ਦੇ ਵਿੱਚ ਤੇ ਖੇਤੀ ਦੀ ਬਿਜਲੀ ਜਿਹੜੀ ਫ੍ਰੀ ਸੀਗੀ, ਪਰ ਉਹਨਾਂ ਨੂੰ ਬੜਾ ਬਿੱਲ ਆਉਂਦਾ ਸੀ, ਲੋਡ ਵੀ ਬਹੁਤ ਪੈਂਦਾ ਸੀ ਉਹਦੇ ਨਾਲ ਨਹਿਰ ਚੋਂ ਪਾਣੀ ਚੁੱਕ।
ਉਹ ਵੀ ਸੀਐਮ ਸਾਹਿਬ ਨੇ ਅੱਜ ਜਿਹੜਾ ਉਹ ਫ੍ਰੀ ਕੀਤਾ। ਬਹੁਤ ਸਾਰੀਆਂ ਮੰਗਾਂ ਸੀਗੀਆਂ ਕਿਸਾਨਾਂ ਦੀਆਂ, ਜਿਹੜੀਆਂ ਲਗਭਗ ਸਾਰੀਆਂ ਅੱਜ ਸੀਐਮ ਸਾਹਿਬ ਨੇ ਮਤਲਬ ਤੈਅ ਕੀਤੀਆਂ। ਨਾਲ ਉਹਨਾਂ ਨੇ ਕਿਹਾ ਕਿ ਮੈਂ ਮਤਲਬ ਕਿਸਾਨ ਦਾ ਪੁੱਤ ਹੈ, ਮੈਂ ਪੰਜਾਬ ਦੀ ਖੇਤੀਬਾੜੀ ਦੀ, ਪੰਜਾਬ ਦੀ ਕਿਸਾਨੀ ਦੇ ਨਾਲ ਹੈ ਔਰ ਇਹਨੂੰ ਬਚਾਉਣ ਲਈ, ਇਹਨੂੰ ਡਿਵੈਲਪ ਕਰਨ ਵਾਸਤੇ ਹਰ ਹੀਲਾ ਕਰੂੰਗਾ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ, ਭਗਵੰਤ ਸਿੰਘ ਮਾਨ ਦੀ ਸਰਕਾਰ। ਸੋ ਮੈਂ ਸਮਝਦਾ ਕਿ ਅੱਜ ਬਹੁਤ ਵਧੀਆ ਮੀਟਿੰਗ ਹੋਈ।
ਇੱਕ ਧਾਲੀਵਾਲ ਸਾਹਿਬ, ਜਿਹੜੇ ਲੋਕ ਆਪਣੀਆਂ ਨੌਕਰੀਆਂ ਪਿੱਛੇ ਲੜ ਰਹੇ ਸੀ ਪਹਿਲਾਂ ਪਿਛਲੀਆਂ ਸਰਕਾਰਾਂ ਤੋਂ, bhagwant mann ਸਾਹਿਬ ਨੇ ਕਿਹਾ ਸੀ ਕਿ ਮੇਰਾ ਪੈਨ ਚੱਲੂਗਾ ਤਾਂ ਉਹਨਾਂ ਦੀਆਂ ਨੌਕਰੀਆਂ ਪੱਕੀਆਂ ਕਰਨ ਵਾਸਤੇ। ਹੁਣ ਵੀ ਬਹੁਤ ਸਾਰੇ ਧਰਨੇ ਲੱਗੇ ਹੋਏ ਨੇ ਪੰਜਾਬ ਦੇ ਵਿੱਚ, ਉਹਨਾਂ ਨੂੰ ਲੈ ਕੇ ਕੋਈ ਸਪੈਸੀਫਿਕ ਤੁਹਾਡੀ ਕੈਬਨਿਟ ਦੇ ਵਿੱਚ ਕੋਈ ਚਰਚਾ?
ਨਹੀਂ ਨਹੀਂ ਸਰ, ਗੱਲ ਇਹ ਹੈ ਕਿ 75 ਸਾਲ ਦਾ ਬਹੁਤ ਮਤਲਬ ਸਿਸਟਮ ਖਰਾਬ ਕੀਤਾ ਪਿਆ ਪਿਛਲੀਆਂ ਸਰਕਾਰਾਂ ਨੇ। ਪਰ ਦੇਖੋ ਤੁਸੀਂ 1.75 ਸਾਲ ਦੇ 40,000 ਲੋਕਾਂ ਨੂੰ ਪੱਕੀ ਨੌਕਰੀ ਦੇਣੀ ਕੋਈ ਛੋਟਾ ਜਿਹਾ ਕੰਮ ਨਹੀਂ। ਔਰ ਜਿਹੜੇ ਕੱਚੇ ਅਧਿਆਪਕ ਸੀ ਉਹਨਾਂ ਨੂੰ ਪੱਕਿਆਂ ਕਰਨਾ ਕੋਈ ਨਿੱਕਾ ਕੰਮ ਨਹੀਂ ਸੀਗਾ। ਸਾਡਾ ਮੰਨਣਾ ਕਿ ਬਹੁਤ ਸਾਰੀ ਬੇਰੁਜ਼ਗਾਰੀ ਹੈ, ਬਹੁਤ ਸਾਰੇ ਲੋਕਾਂ ਨੂੰ ਨੌਕਰੀਆਂ ਚਾਹੀਦੀਆਂ। ਇਸੇ ਕਰਕੇ ਸੀਐਮ ਸਾਹਿਬ ਪੰਜਾਬ ਦੇ ਅੰਦਰ ਇੰਡਸਟਰੀ ਜਿਹੜੀ ਹੈ ਉਹਨੂੰ ਲਿਆਉਣ ਲਈ ਉਪਰਾਲੇ ਕਰ ਰਹੇ ਆ ਕਿ ਜਿੰਨੀ ਵੱਧ ਤੋਂ ਵੱਧ ਇੰਡਸਟਰੀ ਆਊਗੀ, ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲਣਗੀਆਂ। ਅਸੀਂ ਵਚਨਬੱਧ ਹਾਂ, ਜਿਹੜਾ ਜਿਹੜਾ ਅਧਿਕਾਰ ਆ, ਜੋ ਜੋ ਟਾਈਮ ਚੱਲੀ ਜਾਊ। ਦੇਖੋ 1.75 ਸਾਲ 'ਚ ਇੰਨੀਆਂ ਨੌਕਰੀਆਂ ਦੇਣੀਆਂ, ਪਹਿਲੀਆਂ ਸਰਕਾਰਾਂ ਦਾ ਰਿਕਾਰਡ ਕੱਢ ਕੇ ਵੇਖ ਲਓ ਵੀ ਉਹਨਾਂ ਨੇ ਕੀ ਕੀਤਾ। ਤੇ ਮੇਰਾ ਖਿਆਲ ਹੈ ਅਗਲਾ ਸਾਲ ਵੀ ਜਿਹੜਾ ਚੜ੍ਹਨ ਵਾਲਾ, ਇਹਦੇ ਵਿੱਚ ਵੀ ਅਸੀਂ ਨੌਕਰੀਆਂ ਮੁੱਖ ਮੰਤਰੀ ਸਾਹਿਬ ਇੱਦਾਂ ਹੀ ਦਿੰਦੇ ਰਹਿਣਗੇ ਔਰ ਜਲਦੀ ਜਿਹੜਾ ਮਤਲਬ ਇਹ ਮਸਲਾ ਜਿਹੜਾ ਹੱਲ ਹੋ ਜਾਊਗਾ, ਕਿਉਂਕਿ ਬਹੁਤ ਬਹੁਤ ਲੋਕ ਨੇ ਨਾ, ਇਹ ਨਹੀਂ ਹੈ ਕਿ ਕੋਈ ਥੋੜ੍ਹੇ ਆ, ਪਰ ਜਿੰਨੇ ਵੀ ਆ ਸਭ ਨੂੰ ਨੌਕਰੀਆਂ ਦਿਆਂਗੇ ਭਾਵੇਂ ਜੋ ਮਰਜ਼ੀ।
ਧਾਲੀਵਾਲ ਸਾਹਿਬ, ਇੱਕ ਨਾ ਲਾਲ ਡੋਰੇ ਦੇ ਅੰਦਰ ਜਿਹੜੀਆਂ ਜ਼ਮੀਨਾਂ ਨੇ, ਉਹਨਾਂ ਦੇ ਨਾ ਰਜਿਸਟਰੀਆਂ ਨਹੀਂ। ਜੇ ਰਜਿਸਟਰੀ ਹੋਵੇ ਤਾਂ ਸਰਕਾਰ ਨੂੰ ਉਹਦਾ ਰੈਵਨਿਊ ਵੀ ਆਉਂਦਾ ਤੇ ਲੋਕ ਬੜੇ ਤੰਗ ਨੇ।
ਹਾਂਜੀ,
ਤੁਸੀਂ ਇਹ ਇੱਕ ਇਸ਼ੂ ਹੈ ਬੜਾ ਵੱਡਾ ਤੇ ਬੜੇ ਲੋਕ ਖੱਜਲ ਖੁਆਰ ਹੁੰਦੇ ਨੇ, ਇਹਦੇ ਬਾਰੇ ਵੀ ਨਾ।
ਇਹ ਮੈਨੂੰ ਲੱਗਦਾ ਕਿ ਐਸੇ ਹੀ ਸਾਲ ਦੇ ਵਿੱਚ ਇਹਦੇ ਤੇ ਅਸੀਂ ਕਰ ਰਹੇ ਹਾਂ। ਇਹਨਾਂ ਦੇ ਪਟਵਾਰੀ ਜੀ ਦਾ ਸਹੀ ਮਸਲਾ ਹੈ। ਇਹ ਸ਼ਹਿਰਾਂ ਦੇ ਵਿੱਚ ਵੀ ਪ੍ਰੋਬਲਮ ਹੈ, ਪਿੰਡਾਂ ਦੇ ਵਿੱਚ ਵੀ ਪ੍ਰੋਬਲਮ ਹੈ, ਤੇ ਮੈਨੂੰ ਲੱਗਦਾ ਕਿ ਸ਼ਾਇਦ ਇਹਦੇ ਐਂਡ ਤੱਕ ਜਾਂ ਹੋ ਸਕਦਾ ਅਗਲੇ, ਕਿਉਂਕਿ ਕੈਬਨਿਟ ਦੇ ਵਿੱਚ ਵੀ ਇਹ ਦੋ ਤਿੰਨ ਦਾ ਸਾਡੇ ਅਸੀਂ ਤੈਅ ਕੀਤਾ ਤੇ ਮਾਨ ਸਾਹਿਬ ਇੱਥੇ ਇੱਕ ਮਤਲਬ ਜਿਹੜੀ ਪਾਲਿਸੀ ਤਿਆਰ ਕਰ ਰਹੇ, ਉਹ ਜਦੋਂ ਉਹ ਬਣ ਗਈ ਇਹ ਮਸਲਾ ਸਰ ਹੱਲ ਹੋ ਜਾਊਗਾ, ਸਾਰੇ ਪੰਜਾਬ ਦਾ ਮਸਲਾ।
ਸਭ ਮੇਰੇ ਕੋਲੇ ਕਿਸੇ ਪ੍ਰਕਾਰ ਦੀ ਕੋਈ ਜਾਣਕਾਰੀ ਨਹੀਂ ਹੈ ਕਿ ਅਲਾਇੰਸ ਹੋ ਰਿਹਾ ਕਿ ਨਹੀਂ। ਇਹ ਮੀਡੀਆ ਚੈਨਲਸ ਮਗਰਲੇ 6 ਮਹੀਨੇ ਤੋਂ ਕਹਿ ਰਹੇ ਨੇ ਅਲਾਇੰਸ ਹੋ ਰਿਹਾ, ਨਹੀਂ ਹੋ ਰਿਹਾ। ਜਦ ਵੀ ਮੇਰੇ ਪਾਸ ਕੋਈ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਆਏਗੀ ਜਾਂ ਹਾਈ ਕਮਾਂਡ ਖਰਗੇ ਸਾਹਿਬ ਜਾਂ ਰਾਹੁਲ ਗਾਂਧੀ ਜੀ ਮੈਨੂੰ ਕੁਝ ਆ ਕੇ ਮੈਨੂੰ ਬੁਲਾ ਕੇ ਕੁਝ ਕਹਿਣਗੇ, ਤਦ ਮੈਂ ਇਹਦੇ ਬਾਰੇ ਤੁਹਾਨੂੰ ਦੱਸ ਪਾਵਾਂਗਾ। ਬਟ ਹਜੇ ਤੱਕ ਸਾਨੂੰ ਇਹ ਕਿਹਾ ਗਿਆ ਹੈ ਕਿ 13 ਦੀਆਂ 13 ਲੋਕ ਸਭਾ ਸੀਟਾਂ ਦੀ ਤਿਆਰੀ ਕਰੋ।
ਸਟ੍ਰੈਟਜੀ ਬਣਾਓ, ਕਾਸਟ ਕੰਬੀਨੇਸ਼ਨ ਨੂੰ ਧਿਆਨ ਰੱਖਦੇ ਹੋਏ ਕਿ ਸਾਰੇ ਲੋਕਾਂ ਨੂੰ ਰਿਪਰੈਜ਼ੈਂਟੇਸ਼ਨ ਮਿਲਣੀ ਚਾਹੀਦੀ ਹੈ। ਸੋ ਉਹਦੇ ਤੇ ਮੈਂ ਕੰਮ ਕਰ ਰਿਹਾ। ਸੋ ਪੂਰੀ ਤਿਆਰੀ ਦੇ ਨਾਲ ਕਾਂਗਰਸ ਪਾਰਟੀ ਅੱਜ ਦੀ ਤਰੀਕ ਦੇ ਵਿੱਚ 13 ਦੀਆਂ 13 ਲੋਕ ਸਭਾ ਸੀਟਾਂ ਲੜਨ ਜਾ ਰਹੀ।
ਕੱਲ ਮੀਟਿੰਗ ਹੋਈ ਹੈ ਤੇ ਜਿਹੜੇ ਕਾਂਗਰਸ ਦੇ ਨੈਸ਼ਨਲ ਪ੍ਰਧਾਨ ਨੇ ਮੱਲਿਕਾਰਜੁਨ ਖੜਗੇ ਸਾਹਿਬ ਨੂੰ ਪੀਐਮ ਚਿਹਰਾ ਐਲਾਨਣ ਦੀ ਗੱਲ ਕਹੀ ਗਈ, ਸੁਝਾਅ ਦਿੱਤਾ ਗਿਆ ਮੀਟਿੰਗ ਦੇ ਵਿੱਚ, ਜਿਹੜੀ ਵੱਖ ਵੱਖ ਪਾਰਟੀਆਂ ਗਠਬੰਧਨ ਦੇ ਸਾਹਮਣੇ ਆ ਰਹੀਆਂ।
ਦੇਖੋ, ਇਹ ਮੇਰੇ ਸਿਸਟਮ ਤੋਂ ਬਾਹਰ ਦੀ ਗੱਲ ਹੈ। ਇਹ ਸ਼੍ਰੀਮਤੀ ਸੋਨੀਆ ਗਾਂਧੀ ਨੇ ਔਰ ਦੇਸ਼ ਦੇ ਲੋਕਾਂ ਨੇ ਔਰ ਕਾਂਗਰਸ ਪਾਰਟੀ ਦੇ ਸਮੁੱਚੇ ਲੀਡਰਾਂ ਨੇ ਫੈਸਲਾ ਕਰਨਾ ਹੈ ਜਾਂ ਸਾਰੇ ਲੋਕਾਂ ਨੇ। ਸੋ ਇਸ ਤੇ ਮੈਂ ਕੋਈ ਟਿੱਪਾ ਟਿੱਪਣੀ ਨਹੀਂ ਕਰ ਸਕਦਾ। ਸੋ ਜੋ ਵੀ ਹੋਏਗਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਜੋ ਹੋਏਗਾ ਉਹ ਸਾਨੂੰ ਮਨਜ਼ੂਰ ਹੋਏਗਾ।
141 ਸਾਂਸਦਾਂ ਨੂੰ ਹੁਣ ਤੱਕ ਸਸਪੈਂਡ ਕੀਤਾ ਗਿਆ ਲੋਕ ਸਭਾ ਦੇ ਵਿੱਚੋਂ, ਕਿਸ ਤਰ੍ਹਾਂ ਦੇਖਦੇ ਹੋ?
ਪਹਿਲੀ ਵਾਰੀ ਇਸ ਤਰ੍ਹਾਂ ਦਾ ਡਿਕਟੇਟਰਸ਼ਿਪ ਦੇ ਵੱਲ ਇਹ ਦੇਸ਼ ਵਧ ਰਿਹਾ ਹੈ। ਹਰ ਥਾਂ ਤੇ ਜਿਵੇਂ ਕੋਈ ਡਿਕਟੇਟਰ ਕਰਦਾ ਹੈ, ਉਸੇ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ। ਆਦਰਨੀय ਨਰਿੰਦਰ ਮੋਦੀ ਜੀ, ਦੇਸ਼ ਦੇ ਪ੍ਰਧਾਨ ਮੰਤਰੀ, ਚੁਣੇ ਹੋਏ ਲੋਕਾਂ ਦੀ ਆਵਾਜ਼ ਦਬਾਉਣ ਵਾਸਤੇ ਇਹ ਤਾਂ ਸੁਣਿਆ ਸੀ ਕਿ ਦੋ ਸੰਸਦਾਂ ਨੂੰ ਸਸਪੈਂਡ ਕਰਤਾ, ਤਿੰਨਾਂ ਨੂੰ ਕਰਤਾ, ਚਾਰਾਂ ਨੂੰ ਕਰਤਾ, ਪਰ ਪਹਿਲੀ ਵਾਰੀ ਇਸ ਤਰ੍ਹਾਂ ਕਿ ਸਾਰੀ ਸਮੁੱਚੀ ਆਪੋਜੀਸ਼ਨ ਨੂੰ ਬਾਹਰ ਹੀ ਕੱਢਤਾ। ਇਸ ਤੋਂ ਚੰਗਾ ਇਹ ਤਾਂ ਫਿਰ ਇਲੈਕਸ਼ਨ ਹੀ ਨਾ ਕਰਾਉਣ, ਸਾਨੂੰ ਸੰਸਦ ਬੁਲਾਉਣ ਹੀ ਨਾ, ਜੋ ਮਰਜ਼ੀ ਫੈਸਲੇ ਕਰ ਦੇਣ, ਕਿਉਂਕਿ ਇਸ ਤਰ੍ਹਾਂ ਕਦੇ ਨਹੀਂ ਹੋਇਆ ਦੇਸ਼ ਦੇ ਅੰਦਰ। ਸਭ ਤੋਂ ਭਾਰਤ ਦੀ ਮਿਸਾਲ ਦਿੱਤੀ ਜਾਂਦੀ ਹੈ ਪੂਰੇ ਦੁਨੀਆ ਭਰ ਦੇ ਵਿੱਚ ਕਿ ਇੱਥੋਂ ਦਾ ਜਿਹੜਾ ਲੋਕਤੰਤਰ ਹੈ ਉਹਦੀਆਂ ਗੱਲਾਂ ਕੀਤੀਆਂ ਜਾਂਦੀਆਂ ਸਨ, ਲੇਕਿਨ ਮਗਰਲੇ 9 ਸਾਲਾਂ ਤੋਂ ਜਿਸ ਪ੍ਰਕਾਰ ਫੈਸਲੇ ਆਏ, ਚਾਹੇ ਉਹ GST ਦਾ ਫੈਸਲਾ, ਚਾਹੇ ਉਹ ਨੋਟਬੰਦੀ ਦਾ ਫੈਸਲਾ, ਚਾਹੇ ਧਾਰਾ 370 ਦਾ ਫੈਸਲਾ, ਚਾਹੇ ਸਿਟੀਜ਼ਨ ਬਿੱਲ ਦਾ ਫੈਸਲਾ, ਨਿਰੰਤਰ ਜਿਸ ਪ੍ਰਕਾਰ ਦੇ ਫੈਸਲੇ ਆਉਂਦੇ ਆ ਰਹੇ ਹੈ, ਉਹ ਤੋਂ ਲੱਗਦਾ ਹੈ ਕਿ ਹਿੰਦੁਸਤਾਨ ਡਿਕਟੇਟਰਸ਼ਿਪ ਵੱਲ ਵਧ ਰਿਹਾ। ਤੁਸੀਂ ਦੇਖਿਆ ਹੋਣਾ ਏਜੰਸੀਆਂ ਦਾ ਬਹੁਤ ਵੱਡਾ ਰੋਲ ਹੋ ਗਿਆ। ਕੋਈ ਵਿਅਕਤੀ ਅਗਰ ਕੋਈ ਆਵਾਜ਼ ਆਪਣੀ, ਕੋਈ ਸਵਾਲ ਕਰਦਾ ਹੈ, ਦੇਖੋ ਉਹਦੇ ਸਵਾਲ ਤੇ ਵੀ ਕਿੰਤੂ ਪਰੰਤੂ ਲਾ ਦਿੱਤਾ ਜਾਂਦਾ ਕਿ ਤੁਹਾਨੂੰ ਕਿਸੇ ਵਿਅਕਤੀ ਵਿਸ਼ੇਸ਼ ਨੇ ਮਜਬੂਰ ਕੀਤਾ ਗਿਆ ਜਾਂ ਕਿਹਾ ਗਿਆ ਹੈ ਸਵਾਲ ਚੱਕਣ ਨੂੰ। ਕਿਸੇ ਨੇ ਕਿਹਾ ਜਾਂ ਨਹੀਂ ਕਿਹਾ, ਇਸ ਗੱਲ ਨਾਲ ਕੀ ਮਤਲਬ ਬਣਦੀ ਹੈ? ਕਿਸੇ ਸੰਸਦ ਨੇ ਸਵਾਲ ਪੁੱਛਿਆ, ਉਹਦਾ ਤੁਹਾਨੂੰ ਜਵਾਬ ਦੇਣਾ ਚਾਹੀਦਾ।